ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਆਏ ਆ ਤੁਹਾਡੇ ਲਈ ਇੱਕ ਨਵੀਂ ਚੀਜ਼ ਲੈ ਕੇ, ਦਿਖਾਉਂਦੇ ਆ ਦੋਸਤੋ। ਆਹ ਦੇਖੋ, ਆਹ ਹੈਗੀ ਆਪਣੀ ਅੱਜ ਦੀ ਚੀਜ਼। ਇਹ ਤੁਹਾਨੂੰ ਪਤਾ ਹੀ ਹੈ ਦੋਸਤੋ, ਇੱਥੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਇਹ ਹੈਗਾ ਦੋਸਤੋ, ਜਿਹੜੇ ਆਪਣੇ ਜਦੋਂ ਕੂਲਰਾਂ ਪੱਖਿਆਂ ਦੀ ਹਵਾ ਘੱਟ ਜਾਂਦੀ ਤਾਂ ਉਹਦੇ ਵਿੱਚ ਪੈਂਦਾ ਤੇ ਉਹ ਫਿਰ ਬਣ ਜਾਂਦਾ ਆਪਣਾ ਜਹਾਜ਼। ਹਾਂਜੀ, ਇਹਦੇ ਨਾਲ ਬਹੁਤ ਸਪੀਡ ਵੱਧਦੀ ਆ ਉਹਦੀ। ਕੱਢ ਕੇ ਦਿਖਾਉਂਦੇ ਆ, ਅੱਜ ਇਹੀ ਲਿਆਂਦਾ ਤੁਹਾਡੇ ਲਈ। ਪਹਿਲਾਂ ਤੁਸੀਂ ਦੇਖੋ ਇਹਦੀ ਡੱਬੀ ਆ, ਦੇਖੋ ਜਿੱਦਾਂ ਇਹ ਇੱਥੇ ਬਣੇ ਹੋਏ ਆਪਣੇ ਉਹ ਵਾਲੇ ਸੈੱਲ ਇਦਾਂ ਦੇ ਨਿਕਲਣਗੇ। ਇੱਥੇ ਇਹਦੀ ਐਮ ਆਰ ਪੀ ਲਿਖੀ ਆ ਦੋਸਤੋ ਪਝੱਤਰ ਰੁਪਏ, ਪਝੱਤਰ ਰੁਪਏ ਲਿਖਿਆ ਆ, ਪਰ ਆਪਾਂ ਨੂੰ ਇਹ ਮਿਲਿਆ ਪੰਜਾਹ ਰੁਪਏ ਦਾ, ਸਸਤਾ ਪਰ ਕੰਮ ਦੀ ਬਹੁਤ ਚੀਜ਼ ਆ। ਬਸ ਆਪਾਂ ਖੋਲਦੇ ਹਾਂ ਹੁਣ ਇਹਨੂੰ। ਆਹ ਦੇਖੋ ਦੋਸਤੋ, ਆਹ ਹੈਗਾ ਡੱਬਾ, ਇਹਨੂੰ ਸੁੱਟਦੇ ਆ ਪਾਸੇ। ਤੇ ਆਹ ਦੇਖੋ ਦੋਸਤੋ, ਆਹ ਨਿਕਲਿਆ ਆਪਣਾ ਉਹ ਵਾਲਾ ਸੈੱਲ। ਪਹਿਲਾਂ ਤੁਸੀਂ ਇਹਦੇ ਰੰਗ ਤੋਂ ਸ਼ੁਰੂ ਕਰੋ। ਆਹ ਹੈਗਾ ਵਾਈਟ ਕਲਰ ਵਿੱਚ ਆਪਣਾ ਸੈੱਲ, ਦੇਖ ਸਕਦੇ ਹੋ। ਤੇ ਆਹ ਹੈਗੀਆਂ ਇਹਦੀਆਂ ਦੋ ਤਾਰਾਂ, ਆਹ ਦੇਖੋ ਵਾਈਟ ਕਲਰ ਦੀ ਇੱਕ ਆਹ ਹੋ ਗਈ ਤੇ ਇੱਕ ਆਹ। ਸਾਈਜ਼ ਦੀ ਗੱਲ ਕਰੀਏ, ਸਾਈਜ਼ ਇਹਨਾਂ ਦਾ ਸਹੀ, ਮਤਲਬ ਜ਼ਿਆਦਾ ਛੋਟਾ ਵੀ ਨਹੀਂ, ਵੱਡਾ ਵੀ ਨਹੀਂ। ਤੇ ਇੱਧਰ ਦੇਖੋ ਤੁਸੀਂ, ਇੱਧਰ ਲਿਖਿਆ ਹੋਇਆ ਬਲੈਕ ਕਲਰ 'ਚ ਕੁਝ ਚੀਜ਼ਾਂ ਇਹਦੀਆਂ ਪੜ੍ਹਨ ਲਈ। ਇਹ ਹੈਗਾ ਦੋਸਤੋ ਇੰਡੀਆ ਦਾ, ਇੰਡੀਆ ਦਾ ਮੇਡ ਆ ਇਹ, ਮੇਡ ਇਨ ਇੰਡੀਆ ਲਿਖਿਆ ਉੱਤੇ। ਬਾਕੀ ਦੇਖ ਸਕਦੇ ਹੋ ਤੁਸੀਂ, ਆ ਦੇਖੋ। ਤੇ ਇਹ ਬਹੁਤ ਕੰਮ ਦੀ ਚੀਜ਼ ਹੁੰਦੀ ਆ ਆਪਣੇ, ਜਦੋਂ ਸਪੀਡ ਘੱਟ ਜਾਂਦੀ ਤੇ ਇਹ ਲਿਆ ਕੇ ਪਾਓ ਤੇ ਬਹੁਤ ਤੇਜ਼ ਚੱਲਣ ਲੱਗ ਪੈਂਦੇ ਆਪਣੇ ਕੂਲਰ ਪੱਖੇ ਜਿਹਦੇ ਵਿੱਚ ਤੁਸੀਂ ਪਾਉਣਾ। ਪੰਜਾਹ ਰੁਪਏ ਦਾ ਆਪਾਂ ਨੂੰ ਇਹ ਮਿਲਿਆ ਆ ਡੱਬੇ ਸਮੇਤ, ਇੱਦਾਂ ਮਿਲੂਗਾ ਤੁਹਾਨੂੰ। ਇਹ ਲੈ ਆਇਓ ਦੋਸਤੋ, ਵਧੀਆ ਚੀਜ਼ ਆ। ਇਹ ਸੀਗਾ ਦੋਸਤੋ ਆਪਣਾ ਅੱਜ ਦਾ ਸੈੱਲ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ।